ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਇੱਕ ਦਿਨ ਮੈਂ ਟ੍ਰੇਨ ਦਾ ਸਫ਼ਰ ਕਰਨਾ ਸੀ। ਮੈਂ ਟਿਕਟ ਬੁੱਕ ਕਰਾਈ ਹੋਈ ਸੀ, ਜੋ ਉਸ ਤੇ ਦਿੱਤਾ ਸੀ ਸੀਟ ਨੰਬਰ, ਮੈਂ ਉਹਦੇ ਤੇ ਜਾ ਕੇ ਬੈਠ ਗਿਆ। ਟ੍ਰੇਨ ਹਜੇ ਤੁਰਨੀ ਸੀ, ਪਰ ਉਹ ਤੋਂ ਪਹਿਲਾਂ ਮੈਨੂੰ ਇੱਕ ਰੋਂਦੀ ਹੋਈ ਲੇਡੀਜ਼ ਦੀ ਆਵਾਜ਼ ਸੁਣਾਈ ਦਿੰਦੀ ਹੈ। ਮੈਂ ਆਪਣੇ ਚਾਰੇ ਪਾਸੇ ਘੁੰਮ ਫਿਰ ਕੇ ਦੇਖਿਆ, ਪਰ ਉੱਥੇ ਮੈਨੂੰ ਕੋਈ ਨਜ਼ਰ ਨਾ ਆਇਆ, ਕਿਉਂਕਿ ਟ੍ਰੇਨ ਦੇ ਉਸ ਡੱਬੇ ਦੇ ਵਿੱਚ ਵੀ ਮੈਂ ਇਕੱਲਾ ਹੀ ਸੀ। ਟ੍ਰੇਨ ਤੁਰ ਪਈ, ਤੁਰੀ ਨੂੰ ਵੀ ਦਸ ਮਿੰਟ ਹੋ ਗਏ, ਪਰ ਉਹ ਆਵਾਜ਼ ਰੋਣ ਦੀ ਲਗਾਤਾਰ ਆ ਰਹੀ ਸੀ। ਮੈਂ ਉੱਠਿਆ, ਉੱਠ ਕੇ ਆਸੇ-ਪਾਸੇ ਦੇਖਿਆ, ਫਿਰ ਮੇਰੀ ਨਜ਼ਰ ਇੱਕ ਬੁੱਢੀ ਔਰਤ ਤੇ ਪੈਂਦੀ ਹੈ, ਜਿਹੜੀ ਕਿ ਅਗਲੇ ਕੈਬਨ ਦੇ ਵਿੱਚ ਸੀਟ ਦੇ ਨਾਲ ਲੱਗ ਕੇ ਬੈਠੀ ਸੀ। ਮੈਂ ਉਸ ਔਰਤ ਨੂੰ ਜਾ ਕੇ ਪੁੱਛਦਾ ਵੀ ਮਾਤਾ, ਕੀ ਗੱਲ ਹੋ ਗਈ, ਤੂੰ ਰੋਂਦੀ ਕਾਹਤੋਂ ਆ, ਕੀ ਤਕਲੀਫ ਆ, ਮੈਨੂੰ ਦੱਸ, ਮੈਂ ਤੇਰੀ ਕੀ ਹੈਲਪ ਕਰ ਸਕਦਾ। ਇੰਨੇ ਨੂੰ ਇੱਕ ਦੋ ਬੰਦੇ ਹੋਰ ਉੱਥੇ ਆ ਗਏ ਤੇ ਉਹ ਮੈਨੂੰ ਕਹਿੰਦੇ ਅਸੀਂ ਵੀ ਪਹਿਲਾਂ ਪੁੱਛ ਕੇ ਗਏ ਆ ਵੀ ਤੂੰ ਰੋ ਕਿਉਂ ਰਹੀ ਆ, ਪਰ ਇਹ ਕੁਛ ਨਹੀਂ ਦੱਸਦੀ। ਮੇਰੇ ਕਾਫੀ ਜ਼ੋਰ ਪਾਉਣ ਤੇ ਉਸ ਔਰਤ ਨੇ ਮੇਰੇ ਅੱਗੇ ਇੱਕ ਲਿਫਾਫਾ ਕਰਤਾ। ਮੈਨੂੰ ਕਹਿੰਦੀ ਲਓ ਆਪੇ ਹੀ ਦੇਖ ਲਓ। ਜਦੋਂ ਮੈਂ ਲਿਫਾਫਾ ਦੇਖਿਆ ਤਾਂ ਉਹਦੇ ਵਿੱਚ ਚਾਰ ਪੈਕਟ ਪ੍ਰਸ਼ਾਦ ਦੇ ਸੀ ਤੇ ਉਹਦੇ ਨਾਲ ਦੋ ਸੌ ਰੁਪਈਆ ਤੇ ਨਾਲ ਇੱਕ ਕਾਗਜ਼ ਦਾ ਟੁਕੜਾ ਸੀ, ਜਿਹਦੇ ਤੋਂ ਬਹੁਤ ਵਧੀਆ ਖੁਸ਼ਬੂ ਆ ਰਹੀ ਸੀ। ਮੈਂ ਫੇਰ ਉਸ ਔਰਤ ਨੂੰ ਪੁੱਛਿਆ, ਮੈਂ ਕਿਹਾ ਮਾਤਾ ਗੱਲ ਕੀ ਆ, ਇਹ ਕੀ ਆ ਸਾਰਾ ਕੁਝ? ਤਾਂ ਉਹ ਰੋਂਦੀ ਹੋਈ ਕਹਿੰਦੀ ਵੀ ਮੈਂ ਰੱਬ ਦੇ ਘਰ ਗਈ ਸੀ, ਮੈਂ ਉੱਥੇ ਦੋ ਸੌ ਰੁਪਈਏ ਦਾ ਪ੍ਰਸ਼ਾਦ ਲਿਆ ਤੇ ਦੋ ਸੌ ਰੁਪਏ ਦੇ ਪ੍ਰਸ਼ਾਦ ਦੇ ਵਿੱਚ ਸਿਰਫ ਦੋ ਪੈਕਟ ਪ੍ਰਸ਼ਾਦ ਦੇ ਆਉਣੇ ਸੀ, ਪਰ ਮੈਨੂੰ ਉੱਥੇ ਪ੍ਰਬੰਧਕਾਂ ਨੇ ਸਿਰਫ ਇੱਕ ਪੈਕਟ ਪ੍ਰਸ਼ਾਦ ਦਾ ਦਿੱਤਾ ਤੇ ਮੈਂ ਉਹਨਾਂ ਨਾਲ ਥੋੜਾ ਬਹਿਸਣਬਾਜ਼ੀ ਲੱਗ ਗਈ ਵੀ ਮੈਂ ਦੋ ਸੌ ਰੁਪਈਆ ਦਿੱਤਾ, ਤੁਸੀਂ ਮੈਨੂੰ ਦੋ ਪੈਕਟ ਪ੍ਰਸ਼ਾਦ ਦੇ ਦਿਓ। ਤਾਂ ਅੱਗਿਓਂ ਉਹ ਪ੍ਰਬੰਧਕ ਕਹਿੰਦੇ ਵੀ ਨਹੀਂ ਨਹੀਂ ਮਾਤਾ, ਤੂੰ ਚੱਲ ਅੱਗੇ, ਰਸ਼ ਬਹੁਤ ਆ। ਤੇ ਮੈਂ ਉੱਥੇ ਖੜ ਕੇ ਰੱਬ ਨੂੰ ਕੋਸਣ ਲੱਗ ਗਈ ਵੀ ਰੱਬਾ, ਤੇਰੇ ਦਵਾਰ ਤੇ ਵੀ ਆਹ ਕੁਛ ਹੁੰਦਾ, ਤੂੰ ਮੈਨੂੰ ਪ੍ਰਸ਼ਾਦ ਵੀ ਨਹੀਂ ਦੇ ਸਕਦਾ। ਮੈਂ ਉੱਥੋਂ ਬਾਹਰ ਆਈ ਤੇ ਪੌੜੀਆਂ ਦੇ ਵਿੱਚ ਬੈਠ ਗਈ। ਉੱਥੇ ਬੈਠ ਕੇ ਮੈਂ ਰੱਬ ਨੂੰ ਫੇਰ ਕੋਸਣ ਲੱਗ ਗਈ ਵੀ ਰੱਬਾ, ਤੇਰੇ ਲਈ ਇਹ ਚੰਗੀ ਗੱਲ ਨਹੀਂ, ਮੈਂ ਗਾਹਾਂ ਤੋਂ ਤੇਰੇ ਦਵਾਰ ਨਹੀਂ ਆਉਣਾ। ਇੰਨੇ ਨੂੰ ਉੱਥੇ ਇੱਕ ਜਵਾਕ ਆਉਂਦਾ, ਉਹ ਮੈਨੂੰ ਆ ਕੇ ਕਹਿੰਦਾ ਮਾਤਾ ਆ ਮੇਰਾ ਲਿਫਾਫਾ ਸਾਂਭ ਕੇ ਰੱਖੀ, ਮੈਂ ਹੁਣੇ ਆਇਆ ਪਾਣੀ ਪੀ ਕੇ। ਪਰ ਉਹ ਪਾਣੀ ਪੀਣ ਜਾਂਦਾ ਜ਼ਰੂਰ ਆ, ਪਰ ਵਾਪਸ ਆਉਂਦਾ ਕਿਤੇ ਦਿਖਾਈ ਨਹੀਂ ਦਿੰਦਾ। ਮੈਂ ਕਾਫੀ ਟਾਈਮ ਉਡੀਕਿਆ ਤੇ ਫਿਰ ਮੈਂ ਉਹ ਜਦੋਂ ਲਿਫਾਫਾ ਦੇਖਿਆ ਤਾਂ ਉਹਦੇ ਵਿੱਚ ਚਾਰ ਪੈਕਟ ਪ੍ਰਸ਼ਾਦ ਦੇ ਤੇ ਦੋ ਸੌ ਰੁਪਈਆ ਤੇ ਇੱਕ ਕਾਗਜ਼, ਜਿਹਦੇ ਉੱਤੇ ਲਿਖਿਆ ਹੋਇਆ ਕਿ ਮਾਤਾ ਮੇਰੇ ਨਾਲ ਐਡੀ ਛੇਤੀ ਨਾ ਰੁੱਸ ਜਿਆ ਕਰ, ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਐਡੀ ਜਲਦੀ ਮੇਰੇ ਨਾਲ ਨਾ ਰੁੱਸਿਆ ਕਰ। ਬਹੁਤ ਛੋਟੀ ਜਿਹੀ ਕਹਾਣੀ ਜਿਹਦਾ ਸਾਰ, ਜਿਹਦੇ ਵਿੱਚੋਂ ਜਿਹੜਾ ਇਹਦਾ ਭਾਵ ਆ ਉਹ ਬਹੁਤ ਵੱਡਾ, ਪਰ ਜੇ ਸਮਝਿਆ ਜਾਵੇ ਤਾਂ ਜਿਹੜਾ ਸਾਨੂੰ ਸਮਝਾਉਂਦਾ ਕਿ ਜੇ ਤੁਸੀਂ ਸੱਚੇ ਦਿਲ ਨਾਲ, ਸੱਚੀ ਆਤਮਾ ਦੇ ਨਾਲ ਉਸ ਪਰਮਾਤਮਾ ਦਾ ਨਾਮ ਲਿਆ, ਉਹਦੀ ਭਗਤੀ ਕੀਤੀ ਆ, ਉਹਨੂੰ ਯਾਦ ਕੀਤਾ, ਤਾਂ ਉਸ ਅਕਾਲ ਪੁਰਖ, ਉਸ ਪਰਮਾਤਮਾ ਦੀ ਕਿਰਪਾ ਜ਼ਰੂਰ ਹੋਊਗੀ। ਬਸ ਥੋੜਾ ਸਬਰ ਰੱਖੋ। ਇੱਥੋਂ ਤੱਕ ਕਿ ਨਾ ਸਿਰਫ ਪਰਮਾਤਮਾ ਦੀ ਕਿਰਪਾ ਹੀ ਹੋਊਗੀ, ਪਰਮਾਤਮਾ ਅਕਾਲ ਪੁਰਖ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਨਾਲ ਸਹਾਈ ਹੋਊਗਾ, ਨਾਲ ਖੜਾ ਹੋਊਗਾ। ਫੇਰ ਵੀ ਜੇ ਕੋਈ ਮੁਸੀਬਤ ਤੁਹਾਡੇ ਤੇ ਆਣ ਪਈ ਆ, ਤਾਂ ਸਬਰ ਰੱਖੋ। ਪਰਮਾਤਮਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਤੁਹਾਡੀ ਮਦਦ ਜ਼ਰੂਰ ਕਰੂਗਾ। ਬਸ ਤੁਸੀਂ ਸੱਚੇ ਮਨੋਂ, ਸੱਚੀ ਆਤਮਾ ਦੇ ਨਾਲ, ਪੂਰੇ ਵਿਸ਼ਵਾਸ ਦੇ ਨਾਲ ਉਸ ਅਕਾਲ ਪੁਰਖ, ਉਸ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ, ਤਾਂ ਤੁਹਾਡਾ ਬਾਲ ਵੀ ਵਿੰਗਾ ਨਹੀਂ ਹੋਵੇਗਾ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ। ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।